ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MalkitMohar vlog ਵਿੱਚ ਤੁਹਾਡਾ ਸਵਾਗਤ ਹੈ। ਪਰਮਾਤਮਾ ਕਰੇ ਤੁਸੀਂ ਹਰ ਤਰ੍ਹਾਂ ਦੀ ਤਰ੍ਹਾਂ ਵਾਰਾਂ ਦੀ ਤਰ੍ਹਾਂ ਠੀਕ ਹੀ ਹੋਵੋਗੇ। ਇਹ ਨਿੰਬੂ ਸੀ, ਨਿੰਬੂਆਂ ਦੇ ਬੂਟੇ ਲਗਾਏ ਸੀ ਆਪਾਂ, ਤੇ ਇੱਧਰ ਬੀਜਿਆ ਆਪਾਂ ਇਹ ਲਸਣ, ਤੇ ਲਸਣ ਉੱਗਾ ਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਥੋੜ੍ਹੀ ਪਰਾਲੀ ਕੁਤਰ ਕੇ ਪਾ ਦੇਵਾਂਗੇ, ਜੋ ਕਿ ਜੋ ਨਦੀਨ ਆ ਉਹ ਘੱਟ ਹੋਵੇਗਾ। ਤੇ ਇਹਦੇ ਵਿੱਚ ਅਜੇ ਥੋੜ੍ਹੀ ਥੋੜ੍ਹੀ ਸਲਾਬ ਆ ਤੇ ਇਹਨੂੰ ਅਜੇ ਭਰਨ ਦੀ ਲੋੜ ਨਹੀਂ ਆ। ਇੱਧਰ ਆ ਮਟਰਾਂ ਦੀਆਂ ਖੇਲਾਂ। ਇਹ ਮਟਰ ਲਗਾਏ ਸੀ ਖੇਲਾਂ ਦੇ ਉੱਤੇ, ਪਰ ਅਵਾਰਾ ਕੁੱਤਿਆਂ ਨੇ ਇਹਦੇ ਵਿੱਚ ਘੁਲ ਘੁਲ ਕੇ ਤੇ ਸਾਰੇ ਮਟਰ ਖਰਾਬ ਕਰ ਦਿੱਤੇ, ਤੇ ਹੁਣ ਇਹਦੇ ਵਿੱਚ ਦੁਬਾਰਾ ਬੀਜ ਲਗਾਉਣੇ ਪੈਣੇ ਆ। ਅਵਾਰਾ ਕੁੱਤਿਆਂ ਨੇ ਬਹੁਤ ਜ਼ਿਆਦਾ ਹੀ ਤੰਗ ਕੀਤਾ ਆ, ਖਰਾਬ ਕਰ ਜਾਂਦੇ ਨੇ ਸਬਜ਼ੀਆਂ ਵਿੱਚ ਫਿਰ ਫਿਰ ਕੇ। ਇੱਧਰ ਆ ਇਹ ਪਾਲਕ, ਇਹ ਪਾਲਕ ਬੀਜੀ ਹੋਈ ਆਪਾਂ। ਪਾਲਕ ਹੋ ਗਈ 8-9 ਦਿਨ ਦੀ ਹੋ ਗਈ ਆ, ਤੇ ਹੁਣ ਸਿਆਲ ਦੇ ਵਿੱਚ ਬਹੁਤ ਹੀ ਸਬਜ਼ੀਆਂ ਦੇ ਵਿੱਚ ਪੈਣੀ ਆ ਇਹ। ਇੱਧਰ ਗਾਜਰਾਂ ਵੱਗੀ ਦੇ ਵਿੱਚ, ਇੱਕ ਵੱਗੀ ਦੇ ਵਿੱਚ ਧਨੀਆ ਸੀ, ਤੇ ਇਹ ਥੋੜ੍ਹਾ ਜਿਹਾ ਮਤਲਬ ਵੀ ਘੱਟ ਉੱਗਿਆ ਆ। ਤੇ ਆਹ ਮੇਥਰੇ ਨੇ ਇਸ ਵੱਗੀ ਦੇ ਵਿੱਚ, ਤੇ ਮੇਥਰੇ ਥੋੜ੍ਹੇ ਜਿਹੇ ਮਤਲਬ ਠੀਕ ਉੱਗੇ ਨੇ। ਇਹ ਰੇਤਲੀ ਮਿੱਟੀ ਪਾਈ ਸੀ ਐਤਕੀ ਆਪਾਂ ਜ਼ਮੀਨ, ਪਹਿਲਾਂ ਨਾ ਪਾਣੀ ਖੜ੍ਹ ਜਾਂਦਾ ਸੀ ਇਸ ਥਾਂ ਦੇ ਵਿੱਚ, ਤੇ ਉਹਦੇ ਕਰਕੇ ਇਹ ਛੇਤੀ ਸੁੱਕ ਜਾਂਦਾ ਥਾਂ, ਇਸ ਨੂੰ ਜਲਦੀ ਜਲਦੀ ਭਰਨਾ ਪੈਂਦਾ ਆ। ਤੇ ਇਸ ਕਰਕੇ ਹੁਣ ਇੱਧਰ ਤੋਰੀਏ ਦੇ ਪੱਠੇ ਨੇ ਤੇ ਨਾਲ ਬਾਜਰੇ ਦੇ, ਇਹਨੂੰ ਸੁੰਡੀ ਮਤਲਬ ਘੱਟ ਪੈਂਦੀ ਆ। ਇੱਧਰ ਜਿੱਧਰ ਅਵਾਰਾ ਕੁੱਤਿਆਂ ਨੇ ਮਤਲਬ ਖੇਲਾਂ ਦੇ ਤੋਂ ਮਟਰ ਖਰਾਬ ਕਰਤੇ ਸੀ, ਤੇ ਉਹਦੇ ਵਿੱਚ ਮੈਂ ਫੇਰ ਮੈਨੂੰ ਦੁਬਾਰਾ ਬੀਜ ਲਗਾਉਣੇ ਪਏ। ਇਹ ਬਹੁਤ ਹੀ ਪਰੇਸ਼ਾਨ ਕਰਦੇ ਆ, ਬੱਚਿਆਂ ਦਾ ਵੀ ਬਾਹਰ ਧਿਆਨ ਰੱਖਣਾ ਪੈਂਦਾ ਆ, ਤੇ ਬਹੁਤ ਹੀ ਜ਼ਿਆਦਾ ਅਵਾਰਾ ਕੁੱਤੇ ਹੋ ਗਏ ਨੇ, ਇਹ ਫਿਰਦੇ ਨੇ ਇੱਧਰ। ਤੇ ਇਸ ਕਰਕੇ ਫਿਰ ਮੈਨੂੰ ਹੁਣ ਦੁਬਾਰਾ ਇਹਦੇ ਵਿੱਚ ਮਟਰ ਲਗਾਉਣੇ ਪਏ। ਥੋੜ੍ਹੀ ਥੋੜ੍ਹੀ ਵਿੱਥ 'ਤੇ ਆਪਾਂ ਲਗਾ ਰਹੇ ਹਾਂ, ਫਿਰ ਮਤਲਬ ਵੀ ਬਹੁਤ ਜ਼ਿਆਦਾ ਮਟਰ ਲੱਥਦੇ ਨੇ। ਤੇ ਪਿਛਲੀ ਵਾਰ ਵੀ ਅਸੀਂ ਲਗਾਏ ਸੀ ਤੇ ਬਹੁਤ ਵਧੀਆ ਰਹੇ, ਤੇ ਹਰ ਇੱਕ ਸਬਜ਼ੀ ਦੇ ਵਿੱਚ ਪੈ ਜਾਂਦੇ ਆ, ਗਾਜਰਾਂ ਵਾਲੀ ਸਬਜ਼ੀ ਦੇ ਵਿੱਚ ਵੀ ਪੈ ਜਾਂਦੇ ਨੇ, ਤੇ ਹੋਰ ਵੀ ਕਈ ਚੌਲਾਂ ਦੇ ਵਿੱਚ ਵੀ ਪੈ ਜਾਂਦੇ ਨੇ ਮਟਰ, ਤੇ ਇਹਨਾਂ ਦੀ ਇਕੱਲੀ ਸਬਜ਼ੀ ਬਣ ਜਾਂਦੀ ਹੈ। ਤੇ ਇਸ ਕਰਕੇ ਅਸੀਂ ਆਪ ਹੀ ਲਗਾਏ ਆ, ਕਿਉਂਕਿ ਹੁਣ ਤਾਂ ਇਹਨਾਂ ਦੀ ਬਾਜ਼ਾਰ ਕੀਮਤ ਬਹੁਤ ਜ਼ਿਆਦਾ ਸੀ, 200 ਰੁਪਈਏ ਕਿੱਲੋ ਨੂੰ ਵਿਕ ਰਹੇ ਸੀ। ਤੇ ਅਸੀਂ ਪਿਛਲੀ ਵਾਰੀ ਵੀ ਆਪ ਹੀ ਲਗਾਏ ਸੀ ਇਹ।
ਅਤੇ ਇਹ ਮਟਰਾਂ ਦੇ ਬੀਜ ਬਹੁਤ ਵਧੀਆ ਸੀ। ਇਹ ਹਾਈਬ੍ਰਿਡ ਬੀਜ ਨੇ ਆ ਮਟਰਾਂ ਦੇ। ਅਤੇ ਇਹ ਫਿਰ ਮਤਲਬ ਵੀ ਲਗਾਏ ਅਸੀਂ ਦੁਬਾਰਾ, ਪਹਿਲੋਂ ਵੀ ਚਲੋ ਉੱਗ ਪਏ ਸੀ। ਇੱਧਰ ਹੁਣ ਪਾਣੀ ਘੱਟ ਸੀ, ਮਤਲਬ ਖੁਸ਼ਕ ਹੋ ਗਿਆ ਸੀ ਥਾਂ ਰੇਤਲੀ ਮਿੱਟੀ ਪੈਣ ਕਰਕੇ। ਅਤੇ ਫਿਰ ਇੱਧਰ ਪਾਣੀ ਲਗਾ ਰਹੇ ਹਾਂ, ਗਾਜਰਾਂ ਵੀ ਭਰ ਰਹੇ ਹਾਂ ਅਤੇ ਹੋਰ ਬਾਕੀ ਵੀ ਸਬਜ਼ੀ, ਪਾਲਕ, ਧਨੀਆ, ਮੇਥਰੇ, ਜਿਹੜੀ ਜਿਹੜੀ ਵੀ ਸਬਜ਼ੀ ਨੂੰ ਪਾਣੀ ਦੀ ਜ਼ਰੂਰਤ ਹੈ ਉਹਨੂੰ ਭਰ ਰਹੇ ਹਾਂ। ਥੋਮ ਦੇ ਵਿੱਚ ਅਜੇ ਕੋਈ, ਲਸਣ ਦੇ ਵਿੱਚ ਸਲਾਬ ਸੀ ਅਤੇ ਬਾਕੀ ਸਬਜ਼ੀ ਇਹ ਜਿਹੜੀ ਆਪਾਂ ਭਰ ਰਹੇ ਹਾਂ। ਪਾਣੀ ਵੀ ਸਮੇਂ ਸਮੇਂ ਸਿਰ ਆਉਣਾ ਚਾਹੀਦਾ ਆ। ਜਿੱਧਰ ਥੋੜ੍ਹੀ ਮਿੱਟੀ ਹੈਗੀ ਸੀ ਰੇਤਲੀ, ਉੱਧਰ ਇਹ ਵੀ ਉੱਗੀ ਤਾਂ ਹੈਗੀ ਸਬਜ਼ੀ, ਪਰ ਇਹ ਥੋੜ੍ਹਾ ਜਿਹਾ ਫਰਕ ਪਿਆ ਆ ਇਹਦੇ ਨਾਲ। ਅਤੇ ਮਿੱਟੀ ਮਿਕਸ ਹੋ ਜੇ ਨਾ ਜਿਹੜੀ ਪਹਿਲੇ ਵਾਲੀ ਉਹ ਵਿੱਚ ਅਤੇ ਕੁਛ ਰੇਤਲੀ, ਅਤੇ ਫਿਰ ਮਤਲਬ ਥੋੜ੍ਹਾ ਘੱਟ ਸੁੱਕਦਾ ਥਾਂ। ਇੱਧਰ ਮੇਥਰੀ ਵਾਲੀ ਬੱਗੀ ਦੇ ਵਿੱਚ ਮੇਥਰੀ ਘੱਟ ਉੱਗੀ ਸੀ, ਇਹਦੇ ਵਿੱਚ ਫਿਰ ਹੋਰ ਆਪਾਂ ਛੱਟਾ ਦਿੱਤਾ। ਬਹੁਤ ਬਹੁਤ ਧੰਨਵਾਦ, ਬਾਏ ਬਾਏ ਜੀ, ਮਿਲਦੇ ਹਾਂ ਅਗਲੇ ਵਲੋਗ।